ਅੰਦੋਲਨਕਾਰੀ ਕਿਸਾਨਾਂ ਦੇ ਮਸਲਿਆਂ ਦੇ ਹੱਲ ਲਈ ਕੇਂਦਰ ਸਰਕਾਰ ਤੇ ਕਿਸਾਨ ਧਿਰਾਂ ਦਰਮਿਆਨ ਪਿਛਲੇ ਕਈ ਦਿਨਾਂ ਤੋਂ, ਕਈ ਹਫ਼ਤਿਆਂ ਤੋਂ Deadlock ਬਣੇ ਮਾਹੌਲ ਨੂੰ ਖੁਲਵਾਉਣ ਲਈ, ਤੁੜਵਾਉਣ ਲਈ ਇੱਕ ਵੱਖਰੀ ਤਰ੍ਹਾਂ ਦੀ ਚਾਰਾਜੋਈ ਸ਼ੁਰੂ ਹੋਈ ਹੈ। ਉਸ ਚਾਰਾਜੋਈ ਨੂੰ ਦੇਖੀਏ ਤਾਂ S K M ਗੈਰ ਸਿਆਸੀ ਦੇ ਮੁਖੀ, ਜਿਹੜੇ ਕਿ ਇਸ ਵੇਲੇ ਜਿਹੜਾ ਖਨੌਰੀ ਤੇ ਸ਼ੰਭੂ ਬਾਰਡਰ ਉੱਤੇ Delhi ਕੂਚ ਪ੍ਰੋਗਰਾਮ ਵਾਲੇ ਕਿਸਾਨ ਰੋਕੇ ਹੋਏ ਨੇ, ਉਹਨਾਂ ਦੀ ਜਿਹੜੀ ਅਗਵਾਈ ਖਾਸ ਕਰਕੇ ਕਰ ਰਹੇ ਨੇ Jagjit Singh Dallewal, ਉਹ ਪਟਿਆਲਾ ਸਥਿਤ Rakhra ਪਰਿਵਾਰ, ਕਹਿਣ ਦਾ ਭਾਵ ਕਿ ਦਰਸ਼ਨ ਸਿੰਘ ਧਾਲੀਵਾਲ, ਜਿਹੜੇ ਕਿ ਉੱਘੇ ਕੌਮਾਂਤਰੀ ਸਿੱਖ ਆਗੂ ਨੇ, ਪਿਛਲੇ ਦਿਨੀ ਕਿਸਾਨਾਂ ਦੇ ਮਸਲਿਆਂ ਦੇ ਸਬੰਧ ਦੇ ਵਿੱਚ ਉਹ ਗ੍ਰਹਿ ਮੰਤਰੀ Amit Shah ਨੂੰ ਵੀ ਮਿਲਦੇ ਆ ਤੇ ਪਰਸੋਂ ਦੀ ਲੰਘੀ ਰਾਤ Jagjit Singh Dallewal ਤੇ ਦਰਸ਼ਨ ਸਿੰਘ ਧਾਲੀਵਾਲ, ਜਿਹੜੇ ਕਿ ਪਟਿਆਲਾ Punjab ਆਏ ਹੋਏ ਨੇ ਇੰਨੀ ਦਿਨੀ, ਉਹਨਾਂ ਦੇ ਨਾਲ ਇੱਕ ਲੰਮੀ ਚੌੜੀ ਬੈਠਕ ਹੁੰਦੀ ਹੈ। ਖੈਰ, ਉਸ ਬੈਠਕ ਤੋਂ ਬਾਅਦ ਲੰਘੀ ਰਾਤ ਸੁਖਬੀਰ ਸਿੰਘ ਬਾਦਲ Rakhra ਸਥਿਤ ਦਰਸ਼ਨ ਸਿੰਘ ਧਾਲੀਵਾਲ ਦੇ ਘਰ ਪਹੁੰਚਦੇ ਹੈ, ਕਿਉਂਕਿ ਉਹਨਾਂ ਦਾ ਲੰਘੀ ਰਾਤ ਜਨਮ ਦਿਨ ਸੀ। ਜਨਮ ਦਿਨ ਦੀ ਪਾਰਟੀ ਉੱਤੇ ਸੁਖਬੀਰ ਸਿੰਘ ਬਾਦਲ ਤੇ ਹੋਰ ਲੀਡਰਸ਼ਿਪ ਵੀ ਪੁੱਜੀ, ਪਰ ਦਰਸ਼ਨ ਸਿੰਘ ਧਾਲੀਵਾਲ ਤੇ ਸੁਖਬੀਰ ਸਿੰਘ ਬਾਦਲ ਦਰਮਿਆਨ ਇੱਕ ਵੱਖਰੇ ਤੌਰ ਤੇ ਵੀ ਗੱਲਬਾਤ ਹੋਈ। ਸਮਝਿਆ ਜਾ ਰਿਹਾ ਹੈ ਵਸੀਲਿਆਂ ਮੁਤਾਬਕ ਵੀ ਕਿ ਇਸ ਗੱਲਬਾਤ ਦੇ ਵਿੱਚ ਕਿਸਾਨ ਧਿਰਾਂ ਦਾ ਜਿਹੜਾ ਕੇਂਦਰ ਸਰਕਾਰ ਨਾਲ Deadlock ਹੈ, ਉਸ ਨੂੰ ਖੁਲਵਾਉਣ ਲਈ ਚਾਰਾਜੋਈ ਕਰਨ ਦਾ ਇੱਕ ਵਿਚਾਰ ਚਰਚਾ ਹੋਈ ਹੈ। ਉਹ ਚਰਚਾ ਕੀ ਹੋਈ, ਇਸ ਉੱਤੇ ਗੱਲਬਾਤ ਕਰਾਂਗੇ ਤੇ ਨਾਲ ਜਿਹੜਾ ਖਨੌਰੀ ਬਾਰਡਰ ਉੱਤੇ ਜਿਸ ਕਿਸਾਨ ਨੌਜਵਾਨ ਨੇ ਸ਼ਹਾਦਤ ਦਿੱਤੀ ਸ਼ੁਭਕਰਨ ਸਿੰਘ, ਉਹਨਾਂ ਦੀ ਮੌਤ ਦਾ ਜਿਹੜਾ ਇੱਕ ਕਾਰਨ ਉਹ ਇੱਕ ਸਾਹਮਣੇ ਆਇਆ ਹੈ। ਭਾਵੇਂ ਕਿ ਪੋਸਟਮਾਰਟਮ ਦੀ ਰਿਪੋਰਟ ਹਾਲੇ ਨਸ਼ਰ ਨਹੀਂ ਹੋਈ, ਪਰ ਮੀਡੀਆ ਰਿਪੋਰਟਾਂ ਦੇ ਹਵਾਲੇ ਤੋਂ ਜਿਹੜੀ ਗੱਲ ਸਾਹਮਣੇ ਆਈ ਹੈ, ਉਹ ਵੀ ਇੱਕ ਘਟਨਾ ਨੂੰ ਨਵਾਂ ਮੋੜ ਦੇਣ ਵਾਲੀ ਹੈ। ਇਸ ਸਾਰੀ ਗੱਲਬਾਤ ਲਈ ਸਾਡੇ ਨਾਲ ਖਾਸ ਤੌਰ ਤੇ ਅੱਜ ਜੁੜੇ ਨੇ ਉੱਘੇ ਚਿੰਤਕ, ਸਿਆਸੀ ਮਾਹਰ ਤੇ ਜਾਗੋ ਇੰਟਰਨੈਸ਼ਨਲ ਦੇ ਸੰਪਾਦਕ ਡਾਕਟਰ ਭਗਵੰਤ ਸਿੰਘ ਜੀ। ਸੋ ਸਭ ਤੋਂ ਪਹਿਲਾਂ ਡਾਕਟਰ ਸਾਹਿਬ, ਚੈਨਲ e-Mission Punjabi ਵੱਲੋਂ ਤੁਹਾਡਾ ਨਿੱਘਾ ਸਵਾਗਤ, welcome.
ਬਹੁਤ ਬਹੁਤ ਸ਼ੁਕਰੀਆ ਭਿੰਡਰ ਸਾਹਿਬ, ਸਤਿ ਸ਼੍ਰੀ ਅਕਾਲ।
ਡਾਕਟਰ ਸਾਹਿਬ, ਸ਼ੁਭਕਰਨ ਸਿੰਘ ਦੀ ਜਦੋਂ Delhi ਕੂਚ ਪ੍ਰੋਗਰਾਮ ਸੀ ਕਿਸਾਨਾਂ ਦਾ ਤੇਰਾਂ ਫਰਵਰੀ ਨੂੰ, ਤਾਂ ਉਹ ਸ਼ੰਭੂ ਬਾਰਡਰ ਤੇ ਇੱਕ ਘਟਨਾ ਹੁੰਦੀ ਹੈ। ਅਗਲੇ ਵਾਲੇ ਪਾਸਿਓਂ ਜਿੱਥੇ ਕਿ ਬੈਰੀਕੇਟਿੰਗ ਕੀਤੀ ਗਈ ਹੈ, ਹਰਿਆਣਾ ਸਰਕਾਰ ਵੱਲੋਂ ਕੰਧਾਂ ਕੀਤੀਆਂ ਗਈਆਂ ਸਨ, ਉਧਰੋਂ ਤੇ ਇਧਰੋਂ ਕਿਸਾਨ ਇਕੱਤਰ ਹੁੰਦੇ ਹੈ, ਇੱਕ ਘਟਨਾ ਵਾਪਰਦੀ ਹੈ। ਪਹਿਲਾਂ ਤਾਂ ਇਹ ਗੱਲ ਵੱਡੇ ਪੱਧਰ ਉੱਤੇ ਸਾਹਮਣੇ ਆਈ ਕਿ ਰਬੜ ਦੀ ਗੋਲੀ ਦੇ ਨਾਲ ਸ਼ੁਭਕਰਨ ਸਿੰਘ ਦੀ ਜਿਹੜੀ ਮੌਤ ਹੋਈ ਹੈ, ਪਰੰਤੂ ਹੁਣ ਇੱਕ ਨਵਾਂ ਮਾਮਲਾ ਕਹਿ ਲਈਏ ਕਿ ਘਟਨਾ ਨੇ ਜਿਹੜਾ ਨਵਾਂ ਮੋੜ ਕੱਟਿਆ, ਡਾਕਟਰ ਸਾਹਿਬ, ਉਹ ਪਹਿਲਾਂ ਨਸ਼ਰ ਕਰਿਓ, ਫਿਰ ਆਪਾਂ ਜਿਹੜਾ ਕੇਂਦਰ ਸਰਕਾਰ ਤੇ ਕਿਸਾਨ ਧਿਰਾਂ ਦਰਮਿਆਨ Deadlock ਵਾਲਾ ਮਾਹੌਲ ਹੈ ਉਹਦੇ ਵਿੱਚ ਕਿਸ ਤਰ੍ਹਾਂ ਦੀ ਅਗਲੀ ਵਿਚੋਲਗਿਰੀ ਸ਼ੁਰੂ ਹੋਈ ਹੈ ਉਸ ਉੱਤੇ ਚਰਚਾ ਕਰਾਂਗੇ। ਜੀ ਡਾਕਟਰ ਸਾਹਿਬ।
ਭਿੰਡਰ ਸਾਹਿਬ, ਜਿਸ ਤਰ੍ਹਾਂ ਕਿ ਸ਼ੁਭਕਰਨ ਸਿੰਘ ਦੀ ਮੌਤ ਬਾਰੇ ਰਿਪੋਰਟਾਂ ਸਾਹਮਣੇ ਆ ਰਹੀਆਂ ਨੇ, ਉਹਦੀ ਮੌਤ ਦਾ ਇਹ ਨਿਸ਼ਚਿਤ ਕੀਤਾ ਜਾ ਰਿਹਾ ਕਿ ਉਹਦੀ ਮੌਤ ਗਨ ਇੰਜਰੀ ਦੇ ਨਾਲ ਹੋਈ ਹੈ ਤੇ ਇਹ ਵੀ ਸਾਹਮਣੇ ਆ ਰਿਹਾ ਕਿ ਉਸ ਗਨ ਇੰਜਰੀ ਜਿਹੜੇ ਉਹਦੇ ਸ਼ਰੇ ਲੱਗੇ ਨੇ ਉਹਦੇ ਵਿੱਚ ਧਾਤ ਪਾਈ ਗਈ, ਉਹਦੇ ਵਿੱਚੋਂ ਜਿਹੜੇ ਜਿੱਥੋਂ ਉਹਦੀ ਪੋਸਟਮਾਰਟਮ ਦੀ ਰਿਪੋਰਟ ਦੇ ਮੁਤਾਬਕ ਪੋਸਟਮਾਰਟਮ ਕੀਤਾ ਗਿਆ ਤੇ ਉਹਦੇ ਵਿੱਚੋਂ ਸ਼ਰੇ ਧਾਤ ਦੇ ਮਿਲੇ ਨੇ। ਉਹਦੇ ਲਈ ਹਾਲਿਆ ਨਿਸ਼ਚਿਤ ਕੀਤਾ ਜਾਣਾ ਜਿਹੜੀ ਫੋਰੈਂਸਿਕ ਲੈਬ ਦੇ ਵਿੱਚੋਂ ਵੀ ਕਿਸ ਧਾਤ ਦਾ ਕਿੰਨੀ ਉਹ ਹੈ, ਕਿਉਂਕਿ ਜਿਹੜੀ ਰਬੜ ਦੀਆਂ ਗੋਲੀਆਂ ਹੁੰਦੀਆਂ ਨੇ ਉਹਨਾਂ ਦੇ ਵਿੱਚ ਧਾਤ ਨਹੀਂ ਹੁੰਦੀ ਤੇ ਉਹਦੇ ਨਾਲ ਮੌਤ ਹੋਣ ਦੀ ਸੰਭਾਵਨਾ ਨਹੀਂ ਹੁੰਦੀ, ਘੱਟ ਹੁੰਦੀ ਹੈ।
ਹੂੰ
ਪਰੰਤੂ ਜਿਸ ਤਰ੍ਹਾਂ ਕਿ ਸ਼ੁਭਕਰਨ ਦੇ ਸਿਰ ਦੇ ਵਿੱਚੋਂ ਨਿਕਲੀਆਂ ਨੇ ਤੇ ਉਹਦੇ ਤੋਂ ਇਹ ਸਪਸ਼ਟ ਹੈ ਕਿ ਇਹਦੀ ਉੱਪਰ ਬਾਰਾਂ ਬੋਰ ਜਾਂ ਹੋਰ ਕਿਸੇ ਬੋਰ ਦਾ ਫਾਇਰ ਕੀਤਾ ਗਿਆ, ਜਿਹਦਾ ਸ਼ਰਾ ਉਹਦੇ ਸਿਰ ਦੇ ਵਿੱਚ ਖੁੱਭਿਆ ਤੇ ਉਹਦੇ ਨਾਲ ਮੌਤ ਹੋਈ ਹੈ। ਤੇ ਇਹ ਵੀ ਸਾਹਮਣੇ ਆਉਂਦਾ ਹੈ ਕਿ ਜਿਹੜੇ ਬਾਰਾਂ ਬੋਰ ਦੇ ਕਾਰਤੂਸ ਹੁੰਦੇ ਨੇ ਉਹ ਇੱਕ ਤੋਂ ਅੱਠ ਨੰਬਰ ਤੱਕ ਦੇ ਹੁੰਦੇ ਨੇ। ਇੱਕ ਨੰਬਰ ਦਾ ਮੋਟੇ ਸ਼ਰੇ ਹੁੰਦੇ ਨੇ ਤੇ ਅੱਠ ਨੰਬਰ ਦੇ ਬਰੀਕ ਸ਼ਰੇ ਹੁੰਦੇ ਨੇ। ਇਹ ਵੀ ਸਪਸ਼ਟ ਹੋ ਰਿਹਾ ਕਿ ਪੁਲਿਸ ਕਈ ਵਾਰ ਭੀੜ ਨੂੰ ਤਿੱਤਰ ਬਿੱਤਰ ਕਰਨ ਦੇ ਲਈ ਬਾਰਾਂ ਬੋਰ ਦੇ ਫਾਇਰ ਵੀ ਕਰ ਦਿੰਦੀ ਹੈ। ਭਾਵੇਂ ਹਾਲਾਂ ਤੱਕ ਕਿਸੇ ਪੁਲਿਸ ਅਧਿਕਾਰੀ ਨੇ ਇਹਨੂੰ ਨਹੀਂ ਮੰਨਿਆ, ਪਰੰਤੂ ਕਿਸਾਨਾਂ ਦਾ ਸਪਸ਼ਟ ਹੈ ਕਿ ਉਦੋਂ ਵੀ ਉਹ ਐਲਾਨ ਕਹਿ ਰਹੇ ਸੀ ਕਿ ਸ਼ੁਭਕਰਨ ਦੀ ਜਿਹੜੀ ਮੌਤ ਹੋਈ ਹੈ ਉਹ ਗੋਲੀ ਲੱਗਣ ਦੇ ਨਾਲ ਹੋਈ ਹੈ ਤੇ ਸਿੱਧੇ ਤੌਰ ਤੇ ਉਹਦੇ ਵੱਲ ਨੂੰ ਫਾਇਰ ਕੀਤੇ ਗਏ ਨੇ। ਇਹ ਇਹ ਹੁਣ ਮਾਮਲਾ ਕਿਉਂਕਿ ਫੋਰੈਂਸਿਕ ਲੈਬ ਦੇ ਵਿੱਚ ਜਦੋਂ ਹੀ ਇਹਦੀ ਪੁਸ਼ਟੀ ਹੁੰਦੀ ਹੈ ਤਾਂ ਉਹ ਸਾਹਮਣੇ ਆ ਜਾਏਗਾ, ਪਰੰਤੂ ਸਪਸ਼ਟ ਹੁੰਦਾ ਲੱਗ ਰਿਹਾ ਕਿ ਇਹ ਰਬੜ ਦੀਆਂ ਗੋਲੀਆਂ ਦਾ ਮਾਮਲਾ ਨਹੀਂ, ਇਹ ਤਾਂ ਧਾਤ ਦੀ ਵਿੱਚ ਉਹਦੇ ਵਿੱਚ ਜਿਹੜੇ ਮਿਲੇ ਨੇ ਟੁਕੜੇ ਮਿਲ ਰਹੇ ਨੇ, ਜਿਸ ਤਰ੍ਹਾਂ ਕਿ ਸਾਫ਼ ਸਾਹਮਣੇ ਆ ਰਿਹਾ, ਇਹ ਸਪਸ਼ਟ ਹੋ ਰਿਹਾ ਕਿ ਇਸ ਦੇ ਉੱਪਰ ਬਾਰਾਂ ਬੋਰ ਦੀ ਗੋਲੀ ਦਾ ਫਾਇਰ ਕੀਤਾ।
ਹੂੰ ਜੀ ਬਿਲਕੁਲ। ਭਾਵੇਂ ਕਿ ਜਿਹੜੀ ਪੋਸਟਮਾਰਟਮ ਦੀ ਰਿਪੋਰਟ ਹੈ ਹਾਲੇ ਉਹ ਨਸ਼ਰ ਨਹੀਂ ਹੋਈ ਅਧਿਕਾਰਤ ਤੌਰ ਤੇ, ਪਰੰਤੂ ਮੀਡੀਆ ਰਿਪੋਰਟਾਂ ਦੇ ਵਿੱਚ ਇਹ ਸਾਰਾ ਮਾਮਲਾ ਉੱਘੜ ਕੇ ਸਾਹਮਣੇ ਆਇਆ। ਕਹਿਣ ਦਾ ਭਾਵ ਕਿ ਇਸ ਘਟਨਾ ਨੇ ਇੱਕ ਨਵਾਂ ਮੋੜ ਲਿਆ, ਕਿਉਂਕਿ ਜਿਹੜੇ ਸੰਘਰਸ਼ੀ ਕਿਸਾਨ ਧਿਰ ਉਹ ਪਹਿਲਾਂ ਹੀ ਵਾਰ-ਵਾਰ ਵੱਡੇ ਜ਼ੋਰ ਸ਼ੋਰ ਦੇ ਨਾਲ ਇਹ ਗੱਲ ਕਹਿ ਰਹੇ ਸੀ ਕਿ ਜਿਹੜੀ ਰਬੜ ਦੀ ਗੋਲੀ ਵਾਲਾ ਮਾਮਲਾ ਨਹੀਂ, ਇਹ ਕਿਸੇ ਹੋਰ ਬੰਦੂਕ ਦੇ ਨਾਲ ਗੋਲੀ ਚੱਲੀ ਹੈ। ਖੈਰ, ਹੁਣ ਦੇਖਣਾ ਹੋਵੇਗਾ ਕਿ Punjab ਸਰਕਾਰ ਇਸ ਮਾਮਲੇ ਦੇ ਵਿੱਚ ਸ਼ਨਾਖਤ ਕਿਵੇਂ ਕਰੇਗੀ ਕਿ ਇਹ ਗੋਲੀ ਕਿਸਨੇ ਚਲਾਈ ਹੈ। ਹਾਲੇ ਇਹ ਵੀ ਵੇਖਣ ਵਾਲੀ ਇੱਕ ਕਹਿ ਲਈਏ ਕਿ ਜਾਂਚ ਦਾ ਵਿਸ਼ਾ ਹੈ ਕਿ ਕਿਹੜੀ ਉਹ ਗੰਨ ਬੰਦੂਕ ਦੇ ਨਾਲ ਇਹ ਗੋਲੀ ਚੱਲੀ। ਖੈਰ, ਅਗਲੇ ਸਮੇਂ ਇਹ ਘਟਨਾ ਕਿਸ ਤਰ੍ਹਾਂ ਦਾ ਮੋੜ ਕੱਟਦੀ ਹੈ ਉਹ ਵੇਖਣ ਵਾਲੀ ਗੱਲ ਹੋਵੇਗੀ। ਤੇ ਨਾਲ ਇਸ ਸੰਘਰਸ਼ ਨਾਲ ਜੁੜੀ ਇੱਕ ਵੱਡੀ ਘਟਨਾ ਜਿਹੜੀ ਕਿ ਡਾਕਟਰ ਸਾਹਿਬ ਆਪਾਂ ਪਹਿਲਾਂ ਜ਼ਿਕਰ ਕਰ ਰਹੇ ਸੀ, ਕਿਉਂਕਿ Deadlock ਕਿਸਾਨ ਧਿਰਾਂ ਤੇ ਕੇਂਦਰ ਸਰਕਾਰ ਦਰਮਿਆਨ ਪਿਛਲੇ ਲੰਮੇ ਸਮੇਂ ਤੋਂ ਕਈ ਹਫ਼ਤਿਆਂ ਤੋਂ ਬਣਿਆ ਹੋਇਆ ਹੈ, ਕਿਉਂਕਿ ਮੁੱਖ ਮੰਤਰੀ Punjab ਭਗਵੰਤ ਸਿੰਘ ਮਾਨ ਨੇ ਵਿਚੋਲਗਿਰੀ ਕੀਤੀ। ਕੇਂਦਰ ਸਰਕਾਰ ਦੇ ਤਿੰਨ ਚਾਰ ਵਜ਼ੀਰ Punjab ਆਉਂਦੇ ਰਹੇ, ਕਿਸਾਨ ਧਿਰਾਂ ਨਾਲ, ਸੰਘਰਸ਼ੀ ਕਿਸਾਨ ਧਿਰਾਂ ਦੇ ਨਾਲ ਗੱਲਬਾਤ ਹੁੰਦੀ ਰਹੀ, ਪਰੰਤੂ ਮਸਲਾ ਸਿਰੇ ਨਹੀਂ ਚੜ੍ਹਿਆ। ਅਖੀਰ ਨੂੰ ਤੇਰਾਂ ਫਰਵਰੀ ਦਾ ਕਿਸਾਨਾਂ ਵੱਲੋਂ ਐਲਾਨਿਆ ਦਿਨ ਆਇਆ। ਕਿਸਾਨਾਂ ਨੇ Delhi ਕੂਚ ਪ੍ਰੋਗਰਾਮ ਨੂੰ ਜਦੋਂ ਅੰਜਾਮ ਦੇਣ ਦੀ ਕੋਸ਼ਿਸ਼ ਕੀਤੀ ਤਾਂ ਅੱਗੋਂ ਹਰਿਆਣਾ ਪੁਲਿਸ ਨੇ ਜਿੱਥੇ ਬੈਰੀਕੇਟਿੰਗ ਕੀਤੀ ਸੀ, ਉੱਥੋਂ ਜਿੱਥੇ ਵੱਡੇ ਪੱਧਰ ਉੱਤੇ ਅੱਥਰੂ ਗੈਸ ਦੇ ਗੋਲੇ ਛੱਡੇ, ਰਬੜ ਦੀਆਂ ਗੋਲੀਆਂ ਛੱਡੀਆਂ ਤੇ ਹੋਰ ਕਈ ਤਰ੍ਹਾਂ ਦੇ ਨੁਕਸਾਨ ਵੀ ਕੀਤੇ। ਖਨੌਰੀ ਬਾਰਡਰ ਉੱਤੇ ਟਰੈਕਟਰ ਵੀ ਤੋੜੇ ਗਏ। ਖਨੌਰੀ ਬਾਰਡਰ ਉੱਤੇ ਹੀ ਇਹ ਘਟਨਾ ਵਾਪਰਦੀ ਹੈ ਜਿੱਥੇ ਸ਼ੁਭਕਰਨ ਸਿੰਘ ਨੌਜਵਾਨ ਕਿਸਾਨ ਸ਼ਹਾਦਤ ਵੀ ਦਿੰਦਾ ਹੈ। ਖੈਰ, Deadlock ਬਣਿਆ ਹੋਇਆ ਸੀ ਕੇਂਦਰ ਸਰਕਾਰ ਦਰਮਿਆਨ। ਕੇਂਦਰ ਸਰਕਾਰ ਨੇ ਮੁੜ ਕੇ ਇਸ ਮਾਮਲੇ ਨੂੰ ਜਿਵੇਂ ਅਣਡਿੱਠ ਕਰ ਦਿੱਤਾ। ਕਿਸਾਨ ਧਿਰਾਂ, ਕਿਉਂਕਿ SKM ਗੈਰ ਸਿਆਸੀ ਤੇ ਕੇ ਐਮ ਐਮ ਵੱਲੋਂ ਇਹ ਸੰਘਰਸ਼ Delhi ਕੂਚ ਦਾ ਐਲਾਨਿਆ ਹੋਇਆ ਸੀ ਤੇ ਸ਼ੰਭੂ ਤੇ ਖਨੌਰੀ ਬਾਰਡਰ ਉੱਤੇ ਹੀ ਇਹ ਕੂਚ ਪ੍ਰੋਗਰਾਮ ਥੰਮਿਆ ਹੋਇਆ ਸੀ। ਦੂਜੇ ਬੰਨੇ ਕੇਂਦਰ ਸਰਕਾਰ ਨੇ ਮਾਮਲੇ ਨੂੰ ਜਿਵੇਂ ਇੱਕ ਪਾਸੇ ਰੱਖ ਦਿੱਤਾ। ਕਿਸਾਨ ਧਿਰਾਂ ਇਸ ਮਾਮਲੇ ਦੇ ਵਿੱਚ ਸਿੱਧੇ ਤੌਰ ਤੇ ਵੀ ਆਪਾਂ ਕਹਿ ਸਕਦੇ ਹਾਂ ਇਸ ਵੇਲੇ ਕਸੂਤੀ ਸਥਿਤੀ ਵਿੱਚ ਨੇ। ਅੱਗੇ ਹਾਕਮ ਬੜੇ ਡਾਢੇ ਹੈ ਤੇ ਓਨਾ ਪ੍ਰੈਸ਼ਰ ਕਿਸਾਨਾਂ ਵੱਲੋਂ ਵੀ ਨਹੀਂ ਬਣਾਇਆ ਜਾ ਰਿਹਾ ਕਿ ਉਹ ਜੱਕੋ ਤੱਕੀ Delhi ਕੂਚ ਜਿਹੜੇ ਟਰੈਕਟਰਾਂ ਸਮੇਤ ਕਰ ਸਕਣ। ਤੇ ਹੁਣ ਇਸ ਮਾਮਲੇ ਦੇ ਵਿੱਚ ਵਿਚੋਲਗਿਰੀ ਨਵੇਂ ਸਿਰੋਂ ਜਿਹੜੀ ਤੁਰੀ ਹੈ ਇੱਕ ਤੰਦ, ਉਹ ਇਹ ਹੈ ਕਿ ਡਾਕਟਰ ਸਾਹਿਬ Jagjit Singh Dallewal ਜਿਹੜੇ SKM ਗੈਰ ਸਿਆਸੀ ਦੇ ਮੁਖੀ ਨੇ, ਕਹਿ ਲਈਏ ਕਿ ਇਸ ਮੋਰਚੇ ਦੇ ਮੁਖੀ ਨੇ, ਉਹ ਪਰਸੋਂ ਦੀ ਲੰਘੀ ਰਾਤ ਪਟਿਆਲਾ ਆਉਂਦੇ ਆ। ਪਟਿਆਲਾ ਸਥਿਤ Rakhra ਵਿਲਾ ਦੇ ਵਿੱਚ ਦਰਸ਼ਨ ਸਿੰਘ ਧਾਲੀਵਾਲ, ਜਿਹੜੇ ਕਿ ਉੱਘੇ ਕੌਮਾਂਤਰੀ ਸਿੱਖ ਆਗੂ ਨੇ, ਜਿਹੜੇ ਕਿ ਜਿਨ੍ਹਾਂ ਨੂੰ ਪਿਛਲੇ ਦਿਨੀ ਭਾਰਤ ਸਰਕਾਰ ਨੇ ਇੱਕ ਵੱਡਾ ਪੁਰਸਕਾਰ ਜਿਹੜਾ ਪ੍ਰਵਾਸੀ ਭਾਰਤੀਆਂ ਨੂੰ ਦਿੱਤਾ ਜਾਂਦਾ ਹੈ, ਉਹ ਉਹਨਾਂ ਨੂੰ ਪ੍ਰਦਾਨ ਕੀਤਾ ਗਿਆ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨਾਲ ਵੀ ਉਹਨਾਂ ਦੀਆਂ ਪਿਛਲੇ ਸਮੇਂ ਮੁਲਾਕਾਤਾਂ ਹੁੰਦੀਆਂ ਰਹੀਆਂ ਤੇ ਲੰਘੇ ਕੁਝ ਹਫ਼ਤੇ ਪਹਿਲਾਂ ਉਹਨਾਂ ਦੀ Delhi ਦੇ ਵਿੱਚ Amit Shah ਨਾਲ ਵੀ ਬੈਠਕ ਹੋਈ ਦਰਸ਼ਨ ਸਿੰਘ ਧਾਲੀਵਾਲ ਦੀ। ਦਰਸ਼ਨ ਸਿੰਘ ਧਾਲੀਵਾਲ Punjab ਦੇ ਸਾਬਕਾ ਮੰਤਰੀ ਤੇ ਉੱਘੇ ਅਕਾਲੀ ਆਗੂ ਸਰਜੀਤ ਸਿੰਘ Rakhra ਦੇ ਵੱਡੇ ਭਰਾ ਨੇ। ਚਰਨਜੀਤ ਸਿੰਘ Rakhra ਜਿਹੜੇ ਸਭ ਤੋਂ ਛੋਟੇ ਭਰਾ ਨੇ, ਇਹ ਤਿੰਨੇ Amit Shah ਨੂੰ ਪਿਛਲੇ ਦਿਨੀ ਮਿਲੇ ਸੀ। ਉਸ ਤੋਂ ਬਾਅਦ ਇਹਨਾਂ Rakhra ਭਰਾਵਾਂ ਨੇ, ਧਾਲੀਵਾਲ ਭਰਾਵਾਂ ਨੇ ਇਹ ਗੱਲ ਨਸ਼ਰ ਕੀਤੀ ਕਿ ਕਿਸਾਨਾਂ ਦੇ ਮਸਲੇ ਹੱਲ ਕਰਵਾਉਣ ਲਈ Amit Shah ਨੂੰ ਮਿਲ ਕੇ ਆਏ ਨੇ। ਖੈਰ, ਹੁਣ ਉਸ ਤੋਂ ਬਾਅਦ ਬਾਅਦ ਜਿਹੜੀ ਅਗਲੀ ਤੰਦ ਜੁੜਦੀ ਹੈ ਕਿ Dallewal, ਦਰਸ਼ਨ ਸਿੰਘ ਧਾਲੀਵਾਲ ਕੁਝ ਦਿਨ ਪਹਿਲਾਂ ਫਿਰ ਭਾਰਤ ਆਉਂਦੇ ਆ, ਉਹਨਾਂ ਦੇ Rakhra ਸਥਿਤ ਧਾਲੀਵਾਲ ਵਿਲਾ ਦੇ ਵਿੱਚ ਪਹੁੰਚਦੇ ਆ ਤੇ ਉੱਥੇ ਲੰਮੀ ਚੌੜੀ ਗੱਲਬਾਤ ਹੁੰਦੀ ਹੈ।
ਖੈਰ, ਗੱਲਬਾਤ ਦਾ ਗੇੜ ਜਿਹੜਾ ਵਸੀਲਿਆਂ ਮੁਤਾਬਕ ਕਿ ਇਹੀ ਹੈ ਕਿ ਜਿਹੜੀ Deadlock ਉਹ ਕਿਸੇ ਤਰੀਕੇ ਨਾਲ ਖੁਲਵਾਈ ਜਾਵੇ, ਤੁੜਵਾਈ ਜਾਵੇ, ਕੇਂਦਰ ਸਰਕਾਰ ਨਾਲ ਗੱਲਬਾਤ ਦਾ ਗੇੜ ਚੱਲੇ ਤਾਂ ਕਿ ਕਿਸਾਨਾਂ ਦੇ ਜਿਹੜੇ ਮਸਲੇ ਨੂੰ ਹੱਲ ਹੋਣ, ਜਿਹੜਾ ਅੰਦੋਲਨ ਕਿਸੇ ਸਿਰ ਬੰਨੇ ਲੱਗੇ, ਆਰ ਜਾਂ ਪਾਰ ਹੋਵੇ। ਹੁਣ ਇਸ ਮਾਮਲੇ ਉੱਤੇ ਦਰਸ਼ਨ ਸਿੰਘ ਧਾਲੀਵਾਲ ਅਗਲੇ ਸਮੇਂ ਗ੍ਰਹਿ ਮੰਤਰੀ ਨੂੰ ਜਾਂ ਭਾਰਤ ਸਰਕਾਰ ਨਾਲ ਕਿਸ ਤਰ੍ਹਾਂ ਦਾ ਰਾਬਤਾ ਰੱਖਦੇ ਨੇ, ਉਹ ਇੱਕ ਵੇਖਣ ਵਾਲੀ ਗੱਲ ਹੋਵੇਗੀ। ਦੂਜੇ ਬੰਨੇ ਜੇਕਰ ਲੰਘੀ ਰਾਤ ਨੂੰ ਆਪਾਂ ਦੇਖੀਏ ਤਾਂ ਸੁਖਬੀਰ ਸਿੰਘ ਬਾਦਲ ਮੁੜ Rakhra ਦੇ ਵਿੱਚ ਪਹੁੰਚਦੇ ਆ ਲੰਘੀ ਰਾਤ, ਕਿਉਂਕਿ ਦਰਸ਼ਨ ਸਿੰਘ ਧਾਲੀਵਾਲ ਹੋਰਾਂ ਦਾ ਜਨਮ ਦਿਨ ਸੀ, ਇੱਕ ਅਹਿਮ ਇੱਕ ਚੁਣਿੰਦਾ ਵਿਅਕਤੀਆਂ ਦੀ ਪਾਰਟੀ ਸੀ। ਉਸ ਪਾਰਟੀ ਦੇ ਵਿੱਚ ਸੁਖਬੀਰ ਸਿੰਘ ਬਾਦਲ ਦੀ ਹਾਜ਼ਰੀ ਦੇ ਦੌਰਾਨ ਦੱਸਿਆ ਜਾ ਰਿਹਾ ਵਸੀਲਿਆਂ ਮੁਤਾਬਕ ਕਿ ਦਰਸ਼ਨ ਸਿੰਘ ਧਾਲੀਵਾਲ ਹੋਰਾਂ ਜੀ ਨੇ ਇਹ ਮਾਮਲਾ ਸੁਖਬੀਰ ਸਿੰਘ ਬਾਦਲ ਕੋਲ ਵੀ ਉਠਾਇਆ। ਹੁਣ ਵੇਖਣ ਵਾਲੀ ਗੱਲ ਹੋਵੇਗੀ ਕਿ ਜਿਹੜੇ ਇਸ ਲੀਡਰਸ਼ਿਪ, ਕਿਸਾਨ ਲੀਡਰਸ਼ਿਪ ਹੈ, ਇਸ ਸੰਘਰਸ਼ੀ ਕਿਸਾਨ ਲੀਡਰਸ਼ਿਪ ਇਸ ਵੇਲੇ ਕਾਫੀ ਕਸੂਤੀ ਸਥਿਤੀ ਦੇ ਵਿੱਚ ਹੈ ਤੇ ਜੇਕਰ ਆਪਾਂ ਕਹਿ ਲਈਏ ਕਿ ਤਰਲੇ ਵੀ ਲੈ ਰਹੀ ਹੈ ਕਿ ਕਿਸੇ ਤਰੀਕੇ ਨਾਲ ਇਹ Deadlock ਕੋਈ ਖੁਲਵਾਉਣ ਲਈ ਅੱਗੇ ਆਏ। ਖੈਰ, ਹੁਣ ਜਿੱਥੇ ਦਰਸ਼ਨ ਸਿੰਘ ਧਾਲੀਵਾਲ ਅੱਗੇ ਆਏ ਨੇ, ਉੱਥੇ ਵਸੀਲਿਆਂ ਮੁਤਾਬਕ ਇਹ ਵੀ ਸਮਝਿਆ ਜਾ ਰਿਹਾ ਹੈ ਕਿ ਸੁਖਬੀਰ ਸਿੰਘ ਬਾਦਲ ਉਹ ਵੀ ਇਸ ਮਾਮਲੇ ਉੱਤੇ ਕੇਂਦਰ ਸਰਕਾਰ ਨਾਲ ਗੱਲਬਾਤ ਕਰ ਸਕਦੇ ਆ, ਕਿਉਂਕਿ ਅਗਲੇ ਸਮੇਂ ਭਾਰਤੀ ਜਨਤਾ ਪਾਰਟੀ ਤੇ ਸ਼੍ਰੋਮਣੀ ਅਕਾਲੀ ਦਲ ਦੇ ਅਲਾਇੰਸ ਹੋਣ ਦੀ ਵੀ ਚਰਚਾ ਹੈ ਤੇ ਸਮਝਿਆ ਇਹ ਵੀ ਜਾ ਰਿਹਾ ਹੈ ਕਿ ਇਸ ਅਲਾਇੰਸ ਹੋਣ ਤੋਂ ਪਹਿਲਾਂ ਪਹਿਲਾਂ ਜਿਹੜਾ ਸੰਘਰਸ਼ੀ ਕਿਸਾਨਾਂ ਦਾ ਇਹ ਮਸਲਾ ਹੈ ਉਹ ਹੱਲ ਹੋਣਾ ਬਹੁਤ ਜ਼ਰੂਰੀ ਹੈ। ਹੁਣ ਇਸ ਮਾਮਲੇ ਉੱਤੇ ਅੱਗੇ ਵੇਖਣ ਵਾਲੀ ਗੱਲ ਹੋਵੇਗੀ ਕਿ ਇੱਕ ਘਟਨਾ ਜਿਹੜਾ ਇਹ ਮੋੜ ਅਗਲੇ ਸਮੇਂ ਕਿਸ ਪਾਸੇ ਨੂੰ ਜਾਂਦਾ ਹੈ। ਡਾਕਟਰ ਸਾਹਿਬ, ਦੱਸਿਓ ਕਿ ਇਸ ਸਾਰੇ ਮਾਮਲੇ ਨੂੰ ਕਿਵੇਂ ਰਹਿਣ ਵਾਲਾ ਹੈ। ਵਿਚੋਲਗਿਰੀ ਪਹਿਲਾਂ ਇਸ ਸਾਰੇ ਮਾਮਲੇ ਦੇ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅੱਗੇ ਆਉਂਦੇ ਆ, ਮਾਮਲਾ ਸਿਰੇ ਨਹੀਂ ਲੱਗਦਾ, ਮੰਗਾਂ ਦਸ ਬਾਰਾਂ ਨੇ ਜਿਨ੍ਹਾਂ ਦੇ ਵਿੱਚ M S P plus two fifty percent ਵਾਲੀ ਇੱਕ ਅਹਿਮ ਮੰਗ ਹੈ। ਜੀ ਡਾਕਟਰ ਸਾਹਿਬ।
ਭਿੰਡਰ ਸਾਹਿਬ, ਜਿਹੜਾ Kisan Andolan ਦੁਬਾਰਾ ਸ਼ੁਰੂ ਹੋਇਆ ਸੀ, ਉਹ ਉਸ ਤੋਂ ਬਾਅਦ ਬੜੇ ਰਾਜਨੀਤਿਕ ਅਲਸੇਮੇ ਖੜੇ ਹੁੰਦੇ ਰਹੇ ਨੇ, ਬਹੁਤ ਕੁਝ ਹੁੰਦਾ ਰਿਹਾ ਤੇ ਉਹਦੇ ਵਿੱਚ ਸ਼ੁਭਕਰਨ ਦੀ ਮੌਤ ਹੋਈ ਤੇ ਇਹ ਅੰਦੋਲਨ ਦੇ ਵਿੱਚ Deadlock ਆ ਗਿਆ, ਜਿਹਨੂੰ ਛੁਡਾਉਣ ਦੇ ਲਈ Punjab ਦੇ ਮੁੱਖ ਮੰਤਰੀ ਵੀ ਅੱਗੇ ਆਏ, ਪਰੰਤੂ ਉਹ ਕਾਮਯਾਬ ਨਹੀਂ ਹੋ ਸਕੇ।
ਹੂੰ ਜੀ
ਪਰੰਤੂ ਹੁਣ Rakhra ਪਰਿਵਾਰ, ਜਿਵੇਂ ਕਿ ਦਰਸ਼ਨ ਸਿੰਘ ਧਾਲੀਵਾਲ ਜਿਹੜੇ ਅਮਰੀਕਾ ਦੇ ਉੱਘੇ ਕਾਰੋਬਾਰੀ ਨੇ, ਜਿਨ੍ਹਾਂ ਦਾ ਵਿਸ਼ਵ ਦੇ ਵਿੱਚ ਵੱਡਾ ਨਾਮ ਹੈ ਸਿੱਖ ਨੇਤਾ ਦੇ ਹੋਣ ਦੇ ਤੌਰ ਤੇ ਉੱਪਰ ਵੀ, ਸਿੱਖ ਕਾਰੋਬਾਰੀ ਹੋਣ ਦੇ ਨਾਤੇ ਵੀ ਅਤੇ Punjab ਦੇ ਵਿੱਚ ਵੀ, Punjab ਦੇ ਵਿੱਚ ਅਕਾਲੀ ਸਫਾਂ ਦੇ ਵਿੱਚ ਵੀ ਤੇ ਸਿੱਖ ਹਲਕਿਆਂ ਦੇ ਵਿੱਚ ਉਹਨਾਂ ਦਾ ਅੱਛਾ ਹੋਇਆ ਤੇ ਕਿਸਾਨੀ ਹਲਕਿਆਂ ਦੇ ਵਿੱਚ ਵੀ ਉਹਨਾਂ ਦਾ ਪ੍ਰਭਾਵ ਹੈ, ਕਿਉਂਕਿ ਜਦੋਂ ਪਹਿਲਾ ਅੰਦੋਲਨ ਚੱਲਿਆ ਸੀ ਤਾਂ Rakhra ਪਰਿਵਾਰ ਨੇ ਉੱਥੇ ਖੁੱਲੇ ਲੰਗਰ ਲਾਏ ਸੀ ਤੇ ਸਰਦਾਰ Darshan Singh Dhaliwal ਨੂੰ ਏਅਰਪੋਰਟ ਦੇ ਵਿੱਚ ਉੱਪਰੋਂ ਵਾਪਸ ਵੀ ਕਰ ਦਿੱਤਾ ਸੀ ਭਾਰਤ।
ਹੂੰ ਹੂੰ ਹਾਂ, ਬਿਲਕੁਲ ਬਿਲਕੁਲ, ਇਹਨਾਂ ਨੇ ਵੱਡੀ ਸੇਵਾ ਕੀਤੀ Rakhra ਪਰਿਵਾਰ ਨੇ।
ਇਹ
ਉੱਥੇ ਕਹਿ ਲਈਏ ਕਿ ਸਿੰਘੂ ਬਾਰਡਰ ਉੱਤੇ ਕਈ ਦਿਨ ਲੰਗਰ ਚੱਲਦੇ ਰਹੇ, ਇਹਨਾਂ ਨੇ ਰਹਿਣ ਬਸੇਰਾ ਬੜਾ ਵੱਡੇ ਪੱਧਰ ਉੱਤੇ, ਕਹਿਣ ਦਾ ਭਾਵ ਕਿ ਉਹ ਤਿਆਰ ਕੀਤਾ, ਤਾਂ ਉਸ ਦਾ ਉਹਨਾਂ ਨੂੰ ਉਸ ਵੇਲੇ ਸਿਲਾ ਵੀ ਮਿਲਿਆ ਕਿ ਭਾਰਤ ਸਰਕਾਰ ਔਖੀ ਵੀ ਹੋ ਗਈ। ਕਿਵੇਂ ਔਖੀ ਹੋਈ ਸੀ ਡਾਕਟਰ ਸਾਹਿਬ ਦੱਸਿਓ?
ਸਰਦਾਰ ਦਰਸ਼ਨ ਸਿੰਘ ਧਾਲੀਵਾਲ ਜਿਹੜੇ ਕਿ ਅਮਰੀਕਾ ਤੋਂ ਆਏ ਸੀ, ਉਹਨਾਂ ਨੂੰ Delhi ਏਅਰਪੋਰਟ ਤੋਂ ਵਾਪਸ ਕਰ ਦਿੱਤਾ ਗਿਆ ਸੀ, ਤੇ ਜਿਹਦੇ ਲਈ ਇਹ ਕੇਸ ਵੀ ਸੁਣਨ ਦੇ ਵਿੱਚ ਆਇਆ ਸੀ ਵੀ ਜਾਂ ਤਾਂ ਲੰਗਰ ਬੰਦ ਕਰੋ ਜਾਂ ਫਿਰ ਇੱਧਰ ਆਉਣਾ, ਤਾਂ ਇਹਨਾਂ ਨੇ ਲੰਗਰ ਚਾਲੂ ਰੱਖਣੇ ਤੇ ਆਪਣੀ Kisan Andolan ਦੀ ਸਹਾਇਤਾ ਕਰਨੀ ਜਾਰੀ ਰੱਖੀ ਸੀ, ਪਰੰਤੂ ਵਾਪਸ ਚਲੇ ਗਏ ਸਨ।
ਹੂੰ ਹੂੰ ਨੋ ਐਂਟਰੀ ਕਰ ਦਿੱਤੀ ਗਈ ਜੀ।
ਉਸ ਤੋਂ ਬਾਅਦ ਭਾਰਤ ਸਰਕਾਰ ਨੇ ਸ਼ਾਇਦ ਆਪਣੀ ਗਲਤੀ ਨੂੰ ਮਹਿਸੂਸ ਕਰਦਿਆਂ ਹੋਇਆਂ ਇਹਨਾਂ ਨੂੰ ਵੱਡਾ ਪੁਰਸਕਾਰ ਵੀ ਪ੍ਰਦਾਨ ਕੀਤਾ, ਤੇ ਜਦੋਂ ਵੀ ਹੁਣ ਵੀ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਮਰੀਕਾ ਜਾਂਦੇ ਨੇ ਤਾਂ ਸਰਦਾਰ Rakhra ਨੂੰ ਵੱਡੀ ਅਹਿਮੀਅਤ ਦਿੰਦੇ ਨੇ, ਉਹਨਾਂ ਦੇ ਨਾਲ ਮੀਟਿੰਗ ਹੁੰਦੀ ਹੈ।
ਹੂੰ
ਇਸ ਕਰਕੇ ਇਹਨਾਂ ਦਾ ਪ੍ਰਭਾਵ ਹੈ ਭਾਰਤ ਸਰਕਾਰ ਦੇ ਉੱਪਰ ਵੀ ਤੇ ਭਾਰਤੀ ਜਨਤਾ ਪਾਰਟੀ ਦੇ ਵਿੱਚ ਵੀ, ਔਰ ਦੂਸਰੇ ਪਾਸੇ ਕਿਸਾਨ ਭਰਾਵਾਂ ਦੇ ਵਿੱਚ ਵੀ, ਕਿਸਾਨੀ ਦੇ ਵਿੱਚ ਵੀ ਇਹਨਾਂ ਦਾ ਵੱਡਾ ਆਧਾਰ ਹੈ।
ਹੂੰ
ਇਸ ਕਰਕੇ ਇਹ ਇਹ ਲੱਗਦਾ ਕਿ ਇਸ ਵਾਰ ਇਹ ਸਮਝੌਤਾ ਅੱਗੇ ਵਧੇਗਾ ਜਾਂ ਸਮਝੌਤਾ ਸਿਰੇ ਚੜ੍ਹ ਸਕਦਾ ਹੈ, ਕਿਉਂਕਿ ਕਿਸਾਨ ਵੀ ਆਪਣੀ ਸਥਿਤੀ ਦੇ ਵਿੱਚ, ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਕਿਸਾਨ ਜਥੇਬੰਦੀਆਂ ਵੀ ਇਸ Deadlock ਤੋਂ ਕਾਫੀ ਔਖੀਆਂ ਨੇ, ਤੇ ਦੂਸਰੇ ਪਾਸੇ ਕਿਸਾਨਾਂ ਦਾ ਵੱਡਾ ਅੰਦੋਲਨ ਵੀ ਨਹੀਂ ਬਣ ਰਿਹਾ, ਤੇ ਦੂਸਰੀਆਂ ਜਥੇਬੰਦੀਆਂ ਵੀ ਆਪਣਾ ਕੋਈ ਵੱਖਰਾ ਪ੍ਰੋਗਰਾਮ ਨਹੀਂ ਦੇ ਸਕੀਆਂ ਜਿਹੜਾ ਕਿ ਇਸ ਵੇਲੇ।
ਹਾਂ, ਉਸ ਕਦਰ ਇਹਨਾਂ ਦੇ ਹੱਕ ਦੇ ਵਿੱਚ ਨਹੀਂ ਆ ਰਹੀਆਂ, ਭਾਵੇਂ ਕਿ ਪ੍ਰੋਗਰਾਮ ਵੱਖਰੇ ਵੱਖਰੇ ਦੇ ਰਹੀਆਂ ਨੇ, ਇਹ ਪ੍ਰੋਗਰਾਮ ਹੀ ਤਿੱਖੇ ਦੇ ਰਹੀਆਂ ਨੇ, ਪਰੰਤੂ ਸਿੱਧੇ ਤੌਰ ਤੇ ਵੀ ਚਲੋ ਅਸੀਂ ਤੁਹਾਡੇ ਨਾਲ ਆ, ਕਿਹੜਾ ਤੁਹਾਨੂੰ ਰੋਕਦਾ, ਕਿੱਥੇ ਕੇਂਦਰ? ਅਜਿਹੀ ਸਥਿਤੀ ਦੇ ਵਿੱਚ ਬਾਕੀ ਜਿਹੜੀਆਂ ਕਿਸਾਨ ਜਥੇਬੰਦੀਆਂ ਉਹ ਨਹੀਂ ਆ ਰਹੀਆਂ ਜੀ।
ਤੇ ਦੂਸਰਾ ਇਹ ਵੀ ਹੈ, ਤਾਂ ਚਲੋ ਮੋਰਚਾ ਲਾਈ ਬੈਠੇ ਨੇਗੇ, ਇਹਨਾਂ ਦਾ ਤਾਂ ਬਣ ਚੁੱਕਿਆ ਵੀ ਮੋਰਚੇ ਤੇ ਬੈਠੇ ਨੇ, ਤੇ ਦੂਸਰੇ ਕਿਸਾਨ ਜਥੇਬੰਦੀਆਂ ਦਾ
ਹੂੰ ਹਾਂ, ਜਦੋਂ ਯੁੱਧ ਲੱਗ ਗਿਆ ਹੋਵੇ ਤਾਂ ਫਿਰ ਫਿਰ ਯੁੱਧ ਦੀ ਹੀ ਰਣਨੀਤੀ ਬਣਾਉਣੀ ਪੈਂਦੀ ਹੈ ਜੀ।
ਬਿਲਕੁਲ ਇਸ ਦੇ ਵਿੱਚੋਂ ਇਹ ਲੱਗ ਰਿਹਾ ਬਈ Rakhra ਪਰਿਵਾਰ ਇਸ ਮੋਰਚੇ ਨੂੰ ਸਫਲਤਾਪੂਰਵਕ ਢੰਗ ਦੇ ਨਾਲ ਜਾਂ ਕੋਈ ਸਮਝੌਤੇ ਦੇ ਰਾਹੀਂ ਇਹਨੂੰ ਖਤਮ ਕਰਾਉਣ ਦੇ ਵਿੱਚ ਆਪਣੀ ਭੂਮਿਕਾ ਅਦਾ ਕਰਿਆ। ਦੂਸਰੀ ਗੱਲ ਇਹਦੇ ਵਿੱਚ ਇਹਨੂੰ ਰਾਜਸੀ ਸ਼ਕਤੀ ਵੀ ਜਾਂ ਰਾਜਸੀ ਪ੍ਰਭਾਵ ਵੀ ਹੈ, ਜਿਸ ਤਰ੍ਹਾਂ ਕਿ ਸ਼੍ਰੋਮਣੀ ਅਕਾਲੀ ਦਲ ਜਿਹੜਾ ਕਿ ਸਭ ਤੋਂ ਵੱਡੀ ਕਿਸੇ ਵੇਲੇ ਧਿਰ ਸੀ, ਜਿਹੜੀ ਕਿਸਾਨੀ ਅੰਦੋਲਨ ਚੱਲਣ ਤੋਂ ਪਹਿਲਾਂ, ਕਿਸਾਨ ਯੂਨੀਅਨਾਂ ਤੋਂ ਪਹਿਲਾਂ ਅਕਾਲੀ ਦਲ ਹੀ Punjab ਦੇ ਵਿੱਚ ਕਿਸਾਨੀ ਦੀ ਗੱਲ ਕਰਦਾ ਸੀ ਤੇ ਕਿਸਾਨਾਂ ਦੀ ਪਾਰਟੀ ਉਹ ਕਿਹਾ ਜਾਂਦਾ ਸੀ, ਜਿਸ ਵੇਲੇ ਬਹੁਤ ਪਹਿਲਾਂ ਤੋਂ ਵੀ ਕਿਸਾਨਾਂ ਦੀ ਗੱਲ ਜੇ ਕਰਦਾ ਹੈ ਤਾਂ ਸ਼੍ਰੋਮਣੀ ਅਕਾਲੀ ਦਲ ਹੀ ਕਰਦਾ ਹੈ। ਤੇ ਇਸ ਦੇ ਲਈ ਅਕਾਲੀ ਦਲ ਵੀ ਆਪਣੀ ਖੁੱਸੀ ਹੋਈ ਜ਼ਮੀਨ ਨੂੰ ਤਲਾਸ਼ਣ ਦੇ ਲਈ ਇਸ ਦਿਸ਼ਾ ਦੇ ਵਿੱਚ ਸੋਚਣ ਲਈ ਮਜਬੂਰ ਹੈ, ਤੇ ਉਹ ਜ਼ਰੂਰੀ ਹੈ ਕਿ ਉਹ ਆਪਣੇ ਏਜੰਡੇ ਦੇ ਵਿੱਚ, ਆਪਣੇ ਮੈਨੀਫੈਸਟੋ ਦੇ ਵਿੱਚ ਵੀ ਇਸ ਤਰ੍ਹਾਂ ਦੀ ਗੱਲਬਾਤ ਕਰੇ ਤੇ ਇਹ ਅੱਗੇ ਵੱਧ ਸਕਦਾ ਹੈ। ਤੇ ਇਸ ਦੇ ਨਾਲ ਹੀ ਕਿਉਂਕਿ ਭਾਰਤੀ ਜਨਤਾ ਪਾਰਟੀ ਤੇ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਅਗਲੇ ਦਿਨਾਂ ਦੇ ਵਿੱਚ ਅਲਾਇੰਸ ਹੋਣ ਵੱਲ ਨੂੰ ਵੱਧ ਰਿਹਾ ਹੈ, ਉਹਦੇ ਲਈ ਇਹ ਜ਼ਰੂਰੀ ਹੈ ਕਿ Kisan Andolan ਖਤਮ ਹੋਣਾ ਚਾਹੀਦਾ ਤੇ ਕਿਸਾਨਾਂ ਨੂੰ ਕੋਈ ਆਸ਼ਵਾਸਨ ਮਿਲਣਾ ਚਾਹੀਦਾ, ਤਦ ਹੀ ਇਹ ਜਿਹੜਾ ਅਲਾਇੰਸ ਹੈ ਕੋਈ ਫਰੂਟਫੁਲ ਹੋਏਗਾ ਤੇ ਜਿਹਦੇ ਤੋਂ ਫਾਇਦਾ ਹੋ ਸਕਦਾ, ਨਹੀਂ ਤਾਂ ਇਹ ਅੰਦੋਲਨ ਦੀ ਭੇਂਟ ਚੜਨ ਵਾਲੀ ਗੱਲ ਹੋ ਜਾਂਦੀ ਹੈ। ਤੇ ਇਹਦੇ ਤੋਂ ਅਸਾਰ ਇਹੋ ਲੱਗ ਰਹੇ ਨੇ, ਕਿਉਂਕਿ ਜਿਸ ਵੱਡੀ ਪੱਧਰ ਦੇ ਉੱਪਰ ਜਿਸ ਕਦਰ Rakhra ਪਰਿਵਾਰ ਜਾਂ Rakhra ਭਰਾਵਾਂ ਨੇ, ਜਿਨ੍ਹਾਂ ਨੇ ਦਰਸ਼ਨ ਸਿੰਘ ਧਾਲੀਵਾਲ, ਸਰਜੀਤ ਸਿੰਘ Rakhra, ਇਹਨਾਂ ਨੇ Amit Shah ਜੀ ਨਾਲ ਵੱਡੀ ਮੀਟਿੰਗ ਕੀਤੀ ਹੈ ਤੇ ਉਦੋਂ ਵੀ ਇਹ ਕਿਹਾ ਸੀ ਕਿ ਅਸੀਂ ਕਿਸਾਨਾਂ ਦੇ ਮਸਲਿਆਂ ਦੇ ਬਾਰੇ ਗੱਲ ਕੀਤੀ ਹੈ।
ਹੂੰ
ਇਸ ਦੇ ਲਈ ਇਹ ਜ਼ਰੂਰੀ ਹੈ ਕਿ ਸ਼ਾਇਦ ਕੋਈ ਨਾ ਕੋਈ ਮਿਨੀਮਮ ਪ੍ਰੋਗਰਾਮ ਇਹਨਾਂ ਨਾਲ ਨਿਸ਼ਚਿਤ ਹੋਇਆ ਹੋਊਗਾ, ਜਿਸ ਦੇ ਤਹਿਤ ਹੀ ਸੁਖਬੀਰ ਸਿੰਘ ਬਾਦਲ ਵੀ Rakhra ਪਹੁੰਚਦੇ ਨੇ ਅਤੇ Dallewal ਸਾਹਿਬ ਵੀ ਇਹਨਾਂ ਪਾਸ ਪਹੁੰਚ ਰਹੇ ਨੇ। ਤੇ ਇਹਦੇ ਤੋਂ ਇਹ ਲੱਗ ਰਿਹਾ ਕਿ ਇਸ ਮਸਲੇ ਦੇ ਵਿੱਚ ਕਾਫੀ ਸਾਰਥਕ ਸਿੱਟੇ ਸਾਹਮਣੇ ਆ ਸਕਦੇ ਨੇ। ਜੀ ਭਿੰਡਰ ਸਾਹਿਬ।
ਬਿਲਕੁਲ ਡਾਕਟਰ ਸਾਹਿਬ, ਜਿੱਦਾਂ ਕਿ ਤੁਸੀਂ ਦੱਸਿਆ ਕਿ ਅਕਾਲੀ ਦਲ ਸਮਝਿਆ ਜਾਂਦਾ ਸੀ ਕਿਸੇ ਸਮੇਂ ਕਿ ਕਿਸਾਨਾਂ ਦੀ ਜੇਕਰ ਗੱਲ ਕੋਈ ਧਿਰ ਪਾਰਟੀ ਕਰਦੀ ਹੈ ਕਿ ਉਹ ਅਕਾਲੀ ਦਲ ਹੀ ਹੈ। ਜਦੋਂ Delhi ਦੇ ਵਿੱਚ ਪਹਿਲਾ Kisan Andolan ਤਿੰਨ ਖੇਤੀ ਕਾਨੂੰਨਾਂ ਵਾਲਾ ਚੱਲਿਆ ਤਾਂ ਉਸ ਵੇਲੇ ਕਿਸਾਨ ਧਿਰਾਂ ਨੂੰ, ਆਮ ਕਿਸਾਨਾਂ ਨੂੰ ਗੁੱਸਾ ਇਹੀ ਸੀ ਕਿ ਅਸੀਂ ਕੇਂਦਰ ਸਰਕਾਰ ਨਾਲ ਕਾਲੇ ਕਾਨੂੰਨਾਂ ਲਈ ਭਿੜ ਰਹੇ ਹਾਂ, ਲੜ ਰਹੇ ਹਾਂ ਤੇ ਤੁਸੀਂ ਵਜ਼ਾਰਤ ਦਾ ਆਨੰਦ ਲੈ ਰਹੇ ਹੋ। ਅਜਿਹੇ ਦੇ ਵਿੱਚ ਅਕਾਲੀ ਦਲ ਨੂੰ ਕੇਂਦਰ ਦੇ ਵਿੱਚੋਂ ਆਪਣੀ ਵਜ਼ਾਰਤ ਛੱਡਣ ਲਈ ਮਜਬੂਰ ਵੀ ਹੋਣਾ ਪਿਆ ਜਾਂ ਕਿਸਾਨੀ ਹਿੱਤਾਂ ਲਈ ਉਹ ਵਜ਼ਾਰਤ ਛੱਡ ਦਿੱਤੀ ਗਈ? ਜੀ
ਬਿਲਕੁਲ ਭਿੰਡਰ ਸਾਹਿਬ, ਜਿਸ ਤਰ੍ਹਾਂ ਕਿ ਕੱਲ ਸਰਦਾਰ ਸੁਖਦੇਵ ਸਿੰਘ ਢੀਂਡਸਾ ਨੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਮਰਜ ਕੀਤਾ ਤੇ ਉਹਨਾਂ ਨੇ ਇਹ ਕਿਹਾ ਕਿ ਬਦਲਦੀਆਂ ਪ੍ਰਸਥਿਤੀਆਂ, ਹੁਣ ਪ੍ਰਸਥਿਤੀਆਂ ਬਿਲਕੁਲ ਬਦਲ ਚੁੱਕੀਆਂ ਨੇ, ਸਿਚੁਏਸ਼ਨ ਬਦਲ ਚੁੱਕੀ ਹੈ, ਇਹ ਉਹਨਾਂ ਦਾ ਰਲੇਵਾਂ ਹੋ ਰਿਹਾ ਤੇ ਇਸੇ ਤਰ੍ਹਾਂ ਭਾਰਤੀ ਜਨਤਾ ਪਾਰਟੀ ਨਾਲ ਸ਼੍ਰੋਮਣੀ ਅਕਾਲੀ ਦਲ ਦਾ ਦੁਬਾਰਾ ਰਲੇਵਾਂ ਹੋਏਗਾ ਤੇ ਕਿਸਾਨ ਜਥੇਬੰਦੀਆਂ ਵੀ ਇਸ ਬਦਲਦੀ ਸਿਚੁਏਸ਼ਨ ਨੂੰ ਸਮਝ ਕੇ ਕਿਸਾਨਾਂ ਦੇ ਵਿੱਚ ਆਪਣਾ ਜਿਹੜਾ ਹੈ ਕਿ ਐਮ ਐਸ ਪੀ ਪ੍ਰਾਪਤ ਕਰਨ ਦੇ ਲਈ ਜਾਂ ਕਿਸ ਤਰ੍ਹਾਂ, ਕਿਉਂਕਿ ਭਾਰਤ ਸਰਕਾਰ ਬਹੁਤ ਵੱਡੀ ਸ਼ਕਤੀਸ਼ਾਲੀ ਸਰਕਾਰ ਹੈ, ਉਹਦੇ ਨਾਲ ਕਿਸਾਨਾਂ ਦਾ ਜਿਹੜਾ ਅੰਦੋਲਨ ਹੈ ਉਹ ਉਸ ਤਰ੍ਹਾਂ ਚਲਾਉਣਾ ਲੰਬਾ ਸਮਾਂ ਕਿਸਾਨ ਜਥੇਬੰਦੀਆਂ ਦੀ ਵੱਸ ਦੀ ਉਹ ਨਹੀਂ।
ਹੂੰ ਹੂੰ
ਇਹਨੂੰ ਇਹਨੂੰ ਕਿਸੇ ਨਾ ਕਿਸੇ ਢੰਗ ਦੇ ਨਾਲ ਜਿਹੜਾ ਕਿ ਸਾਰਥਕ ਢੰਗ ਦੇ ਨਾਲ ਜਾਂ ਉਸਾਰੂ ਢੰਗ ਦੇ ਨਾਲ ਜਾਂ ਕਿਸਾਨਾਂ ਨੂੰ ਕੁਛ ਨਾ ਕੁਛ ਵਿਸ਼ਵਾਸ ਦੇ ਨਾਲ ਖਤਮ ਕੀਤਾ ਜਾ ਸਕਦਾ ਹੈ। ਨਹੀਂ ਤਾਂ ਇਹ ਅੰਦੋਲਨ ਦੇ ਰਾਹੀਂ ਬਹੁਤੀ ਪ੍ਰਾਪਤੀ ਜੇਕਰ ਇਹਨਾਂ ਦਿਨਾਂ ਦੇ ਵਿੱਚ ਜਿਸ ਤਰ੍ਹਾਂ ਕਿਉਂਕਿ ਇਲੈਕਸ਼ਨ ਆ ਰਹੀ ਹੈ, ਪਾਰਲੀਮੈਂਟ ਚੋਣਾਂ ਸਿਰ ਦੇ ਉੱਪਰ ਨੇ, ਤੇ ਇਸ ਸੰਬੰਧੀ ਕਿਸਾਨਾਂ ਨੂੰ ਇਹ ਸੋਚਣ ਦੇ ਲਈ ਵੀ ਮਜਬੂਰ ਹੋਣਾ ਪੈ ਰਿਹਾ, ਤਦੇ ਹੀ ਉਹ ਇਸ ਤਰ੍ਹਾਂ Rakhra ਪਰਿਵਾਰ ਪਾਸ ਪਹੁੰਚ ਕਰ ਰਹੇ ਨੇ ਤੇ Rakhra ਪਰਿਵਾਰ ਦੀ ਅੱਗੇ ਸੈਂਟਰ ਨਾਲ ਅਤੇ ਸ਼੍ਰੋਮਣੀ ਅਕਾਲੀ ਦਲ ਨਾਲ ਇਹ ਇਹ ਸਾਰੀਆਂ ਸਿਰਾਂ ਜੁੜਦੀਆਂ ਨੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ Punjab ਦਾ ਪੋਲੀਟੀਕਲ ਸਿਨੈਰੀਓ ਹੈ ਉਹ ਕਿਸ ਦਿਸ਼ਾ ਵੱਲ ਨੂੰ ਜਾਏਗਾ, ਇਹ ਇਹ ਵੀ ਇਸ ਦੇ ਸੰਬੰਧੀ।
ਹੂੰ ਬਿਲਕੁਲ ਬਿਲਕੁਲ ਡਾਕਟਰ ਸਾਹਿਬ, ਕਿਸਾਨਾਂ ਦੀ ਗੱਲ ਕਰ ਲਈਏ, ਜਿਹੜੇ ਸੰਘਰਸ਼ੀ ਕਿਸਾਨ ਨੇ ਇੰਨੀ ਦਿਨੀ ਜਿਹੜੇ ਬੈਠੇ ਨੇ ਸ਼ੰਭੂ ਤੇ ਖਨੌਰੀ, ਤੇ ਦੂਜੇ ਬੰਨੇ ਸ਼੍ਰੋਮਣੀ ਅਕਾਲੀ ਦਲ, ਦੋਨਾਂ ਦੇ ਵਿੱਚ ਜਿਹੜੀ ਕੜੀ ਕੜੀ ਕਹਿ ਲਈਏ ਕਿ ਤੰਦ ਤੰਦ ਜਿਹੜੀ ਜੁੜ ਰਹੀ ਹੈ, ਉਹਦੇ ਤੋਂ ਸੰਭਾਵਨਾਵਾਂ ਵੱਡੇ ਪੱਧਰ ਉੱਤੇ ਬਣ ਕੇ ਸਾਹਮਣੇ ਆ ਰਹੀਆਂ ਨੇ ਕਿ ਜਿਹੜੀ ਕੇਂਦਰ ਸਰਕਾਰ ਨਾਲ Deadlock ਹੈ ਕਿਸਾਨ ਧਿਰਾਂ ਦਾ, ਉਸ ਨੂੰ ਖੁਲਵਾਉਣ ਲਈ, ਤੁੜਵਾਉਣ ਲਈ Darshan Singh Dhaliwal Rakhra, ਕਹਿ ਲਈਏ ਕਿ Rakhra ਪਰਿਵਾਰ ਤੇ ਸੁਖਬੀਰ ਸਿੰਘ ਬਾਦਲ, ਜੇ ਸਿੱਧੇ ਤੌਰ ਤੇ ਮੋਟੇ ਤੌਰ ਤੇ ਕਹਿ ਲਈਏ ਕਿ ਸ਼੍ਰੋਮਣੀ ਅਕਾਲੀ ਦਲ ਹੁਣ ਅਗਲੀ ਵਿਚੋਲਗਿਰੀ ਦੇ ਵਿੱਚ ਆ ਰਿਹਾ ਹੈ। ਇਸ ਤੋਂ ਪਹਿਲਾਂ Punjab ਸਰਕਾਰ ਸੀ, ਭਗਵੰਤ ਸਿੰਘ ਮਾਨ ਹੋਰਾਂ ਨੇ ਤਿੰਨ ਬੈਠਕਾਂ ਕੇਂਦਰ ਦੇ ਨਾਲ ਕਰਵਾਈਆਂ, ਮਸਲਾ ਨਹੀਂ ਸਿਰੇ ਚੜਿਆ। ਕੀ ਮੰਨ ਸਕਦੇ ਹਾਂ ਡਾਕਟਰ ਸਾਹਿਬ ਕਿ ਮਸਲਾ ਸਿਰੇ ਚੜ ਸਕਦਾ, ਕਿਵੇਂ ਚੜ ਸਕਦਾ? ਕਿਉਂਕਿ ਕਈ ਪੇਚੀਦਗੀਆਂ ਜਿਹੜੀਆਂ ਕਿਸਾਨਾਂ ਦੀਆਂ ਵੀ ਮੰਗਾਂ ਨੇ ਕੇਂਦਰ ਸਰਕਾਰ ਵਾਲੇ ਪਾਸਿਓਂ ਜੇਕਰ ਆਪਾਂ ਖੜ ਕੇ ਦੇਖੀਏ, ਤੇ ਨਾਲ ਦੂਜੇ ਬੰਨੇ ਕਿਸਾਨ, ਆਮ ਕਿਸਾਨਾਂ ਵੱਲ ਜੇ ਆਈਏ ਤਾਂ ਉਹ ਮੰਗਾਂ ਵੀ ਜ਼ਰੂਰੀ ਨੇ, ਖਾਸ ਕਰਕੇ ਐਮ ਐਸ ਪੀ ਖਰੀਦ ਗਰੰਟੀ ਜਿਹੜਾ ਹੈ ਪਲੱਸ ਪੰਜਾਹ ਪਰਸੈਂਟ ਅਜਿਹਾ ਫਾਰਮੂਲਾ ਉਹ ਇੱਕ ਲਾਗੂ ਹੋਵੇ ਤੇ ਕਿਸਾਨਾਂ ਨੂੰ ਜਿਹੜਾ ਹੋਰ ਜਿਹੜੀਆਂ ਮੰਗਾਂ ਨੇ, ਅਸਲ ਦੇ ਵਿੱਚ ਇਹ ਮੰਗਾਂ ਤਿੰਨ ਖੇਤੀ ਕਾਨੂੰਨਾਂ ਵੇਲੇ ਰਹਿੰਦੀਆਂ ਮੰਗਾਂ ਨੇ। ਕਿਸਾਨ ਲੀਡਰਸ਼ਿਪ ਵਾਰ-ਵਾਰ ਕਹਿ ਰਹੀ ਹੈ ਕਿ ਕੇਂਦਰ ਸਰਕਾਰ ਨੇ ਇਹ ਸਾਡੇ ਨਾਲ ਵਾਅਦਾ ਕੀਤਾ ਹੈ, ਮੰਗਾਂ ਇਹ ਮੰਨੀਆਂ ਹੋਈਆਂ ਨੇ, ਹੁਣ ਲਾਗੂ ਹੋਣੀਆਂ ਹੀ ਬਾਕੀ। ਕੀ ਰਹਿਣ ਕੀ ਰਹਿ ਸਕਦਾ ਡਾਕਟਰ ਸਾਹਿਬ ਇਸ ਹੁਣ ਨਵੀਂ ਵਿਚੋਲਗਿਰੀ ਦੇ ਵਿੱਚੋਂ, ਜਿਹੜੇ ਨਵੇਂ ਵਿਚੋਲੇ ਕਿਸਾਨ ਧਿਰਾਂ ਤੇ ਕੇਂਦਰ ਸਰਕਾਰ ਦਰਮਿਆਨ ਅੱਗੇ ਆ ਰਹੇ ਨੇ, ਉਹ ਇਸ ਮਸਲੇ ਨੂੰ ਕਿਵੇਂ ਨਿਬੇੜ ਸਕਦੇ ਨੇ? ਕੋਈ ਵਿਚਲਾ ਰਾਹ? ਜੀ
ਭਿੰਡਰ ਸਾਹਿਬ, ਇਹਦੇ ਵਿੱਚ ਦੋ ਦੋ ਪੱਖ ਹੋ ਸਕਦੇ ਨੇਗੇ ਵੀ ਕੁਝ ਮੰਗਾਂ ਨੇ ਜਿਹੜੀਆਂ ਫੌਰੀ ਤੌਰ ਤੇ ਮੰਨੀਆਂ ਜਾ ਸਕਦੀਆਂ ਨੇ, ਜਿਸ ਤਰ੍ਹਾਂ ਕਿ ਕੁਝ ਕਰਜ਼ਾ ਮਾਫੀ ਜਾਂ ਕੁਝ ਹੋਰ ਜਿਹੜੇ ਮਸਲੇ ਨੇ, ਜਿਹੜੇ ਛੋਟੇ ਮਸਲੇ ਨੇ, ਉਹਨਾਂ ਨੂੰ ਇਸ ਤਰ੍ਹਾਂ ਫੌਰੀ ਤੌਰ ਤੇ ਵੀ ਨਿਬੇੜਿਆ ਜਾ ਸਕਦਾ।
ਹੂੰ ਹੂੰ ਹੂੰ
ਜਿਹੜੇ ਕੁਝ ਵੱਡੇ ਮਸਲੇ ਨੇ ਜਿਹੜੇ ਕਿ ਕਾਨੂੰਨ ਬਣਾਇਆ ਜਾਣਾ ਜਿਨ੍ਹਾਂ ਬਾਰੇ, ਉਹ ਅਗਲੀ ਪਾਰਲੀਮੈਂਟ ਦੇ ਸੈਸ਼ਨ ਤੱਕ।
ਹੂੰ ਹੂੰ ਕਹਿਣ ਦਾ ਭਾਵ ਕਿ BJP ਜਾਂ ਅਲਾਇੰਸ ਜਿਹੜਾ ਹੈ ਐਨਡੀਏ ਦਾ, ਇਸ ਵੱਲੋਂ ਜਿਹੜਾ ਚੋਣ ਮੈਨੀਫੈਸਟੋ ਜਾਰੀ ਕੀਤਾ ਜਾਂਦਾ ਤਾਂ ਉਹਦੇ ਵਿੱਚ ਜਿਹੜੀਆਂ ਕਿਸਾਨਾਂ ਦੀਆਂ ਹੋਰ ਮੰਗਾਂ ਨੇ, ਜਿਹੜੀਆਂ ਦੱਸ ਰਹੇ ਹੋ ਤੁਸੀਂ ਕਿ ਉਹ ਹੱਲ ਹੋ ਸਕਦੀਆਂ ਨੇ, ਉਹ ਮੈਨੀਫੈਸਟੋ ਦੇ ਵਿੱਚ ਚੋਣ ਵਾਅਦੇ ਵਿੱਚ ਪਾਈਆਂ ਜਾ ਸਕਦੀਆਂ ਕਿਵੇਂ? ਜੀ
ਬਿਲਕੁਲ ਜੀ, ਇਸ ਤਰ੍ਹਾਂ ਦਾ ਕਿਸਾਨਾਂ ਨਾਲ ਵਾਅਦਾ ਕੀਤਾ ਜਾ ਸਕਦਾ ਹੈ ਵੀ ਬਾਕੀ ਦੀਆਂ ਮੰਗਾਂ ਅਸੀਂ ਮੈਨੀਫੈਸਟੋ ਵਿੱਚ ਪਾਉਂਦੇ ਹਾਂ, ਅਗਲੀ ਸਾਡੀ ਸਰਕਾਰ ਬਣਦੀ ਹੈ ਤਾਂ ਇਹਨਾਂ ਨੂੰ ਲਾਗੂ ਕਰ ਦਿਆਂਗੇ ਫੌਰੀ ਤੌਰ ਤੇ। ਇਹਦੇ ਨਾਲ ਭਾਰਤੀ ਜਨਤਾ ਪਾਰਟੀ ਨੂੰ ਰਾਜਸੀ ਲਾਹਾ ਮਿਲੇਗਾ, ਇਸ ਦੇ ਨਾਲ ਹੀ ਉਹਨਾਂ ਦਾ ਅਲਾਇੰਸ ਜੇ ਬਣਦਾ ਸ਼੍ਰੋਮਣੀ ਅਕਾਲੀ ਦਲ ਨਾਲ, ਅਕਾਲੀ ਦਲ ਨੂੰ ਵੀ ਵੱਡਾ ਇਹਦਾ ਲਾਹਾ ਮਿਲਣ ਦੀਆਂ ਸੰਭਾਵਨਾਵਾਂ ਨੇ, ਕਿਉਂਕਿ ਸਰਕਾਰ ਵੀ ਜਾਂ ਜਦੋਂ ਕਿ ਵਿਚੋਲਾ ਵਿਚੋਲਗੀ ਜਿਹੜਾ ਕਰਦਾ, ਘੱਟੋ ਘੱਟ ਉਹ ਕ੍ਰੈਡਿਟ ਉਸ ਵਿਅਕਤੀ ਨੂੰ ਦੇਣਾ ਚਾਹੁੰਦੇ ਨੇ ਜਿਹੜਾ ਕਿ ਲੰਬੇ ਸਮੇਂ ਤੱਕ ਉਹਨਾਂ ਦੇ ਨਾਲ ਚੱਲੇ ਤੇ ਜਾਂ ਉਹਨਾਂ ਦਾ ਸਹਿਯੋਗੀ ਹੋਵੇ। ਬੇਸ਼ੱਕ Punjab ਸਰਕਾਰ ਨੇ ਇਸ ਵਿੱਚ ਵਿਚੋਲਗੀ ਕਰਨ ਦੀ ਕੋਸ਼ਿਸ਼ ਕੀਤੀ ਸੀ, ਪਰੰਤੂ ਉਹ ਸਫਲ ਨਹੀਂ ਹੋ ਸਕੀ।
ਹੂੰ
ਇਹਦੀਆਂ ਸੰਭਾਵਨਾਵਾਂ ਬਹੁਤ ਘੱਟ ਨੇ, ਕਿਉਂਕਿ ਭਾਰਤੀ ਜਨਤਾ ਪਾਰਟੀ ਨਹੀਂ ਚਾਹੂਗੀ ਕਿ ਆਪਣੇ ਵਿਰੋਧੀ ਧਿਰ ਨੂੰ ਜਾਂ ਵਿਰੋਧੀ ਮੁੱਖ ਮੰਤਰੀ ਨੂੰ ਇਸ ਤਰ੍ਹਾਂ ਦਾ ਕ੍ਰੈਡਿਟ ਦਿੱਤਾ ਜਾਵੇ ਕਿ ਇਹ ਸਮਝੌਤਾ ਸਿਰੇ ਚੜੇ।
ਹੂੰ
ਉਹਨਾਂ ਨੇ ਜੋ ਸ਼ਰਤਾਂ ਆਪਣੀਆਂ ਤੈਅ ਕਰਨੀਆਂ ਨੇ, ਨਿਸ਼ਚਿਤ ਹੈ ਇਹਦੇ ਤੋਂ ਲੱਗਦਾ ਹੈ ਬਈ ਸ਼੍ਰੋਮਣੀ ਅਕਾਲੀ ਦਲ ਨਾਲ ਸ਼ਰਤਾਂ ਤੈਅ ਹੋ ਚੁੱਕੀਆਂ ਨੇ ਬਿਹਾਈਂਡ ਦੀ ਕਰਟਨ, ਤੇ ਆਉਣ ਵਾਲੇ ਦਿਨਾਂ ਵਿੱਚ ਇਹਦਾ ਕਿਉਂਕਿ ਐਲਾਨ ਹੋਣਾ, ਤੇ ਇਸੇ ਤਰ੍ਹਾਂ ਹੀ ਕਿਸਾਨਾਂ ਬਾਰੇ ਵੀ ਜਿਹੜੀਆਂ ਹੈਗੀਆਂ ਸ਼ਰਤਾਂ, ਗੱਲਾਂ ਬਾਤਾਂ, ਇਹਦੀ ਸਾਰਾ ਕੁਝ ਫਿਕਸ ਹੋ ਚੁੱਕਿਆ ਹੋਊਗਾ। ਹੋ ਸਕਦਾ ਵੀ ਇਹਦੀਆਂ ਇੱਕ ਦੋ ਮੀਟਿੰਗਾਂ ਤੋਂ ਬਾਅਦ ਇਹਨੂੰ ਨੇਪਰੇ ਚਾੜ੍ਹ ਦਿੱਤਾ ਜਾਵੇ, ਇਹ ਸੰਭਾਵਨਾਵਾਂ ਵੱਧ ਲੱਗਦੀਆਂ ਨੇ। ਇਹਦੇ ਵਿੱਚ ਇਹ ਵੀ ਲੱਗਦਾ ਵੀ ਕੌਣ ਕਰਵਾ ਰਿਹਾ, ਕਿੰਨਾ ਕੁ ਪ੍ਰਭਾਵ ਹੈ ਸਰਕਾਰ ਦੇ ਉੱਪਰ ਕਿਸ ਵਿਅਕਤੀ ਦਾ, ਉਹ ਉਹ ਵੀ ਦੇਖਣ ਵਾਲੀ ਗੱਲ ਹੈ, ਕਿਉਂਕਿ ਜਿਸ ਤਰ੍ਹਾਂ Rakhra ਪਰਿਵਾਰ ਦਾ ਜਾਂ ਦਰਸ਼ਨ ਸਿੰਘ ਧਾਲੀਵਾਲ ਦਾ ਭਾਰਤ ਸਰਕਾਰ ਦੇ ਵਿੱਚ ਪ੍ਰਭਾਵ ਹੈ ਜਾਂ ਉਹਨਾਂ ਨੂੰ ਮੰਨਿਆ ਜਾਂਦਾ ਹੈ, ਜਿਸ ਤਰ੍ਹਾਂ ਕਿ ਉਹਨਾਂ ਦਾ ਆਪਣਾ ਜਨਤਕ ਆਧਾਰ ਵੀ ਹੈ, ਇਸ ਤਰ੍ਹਾਂ ਦੀਆਂ ਸੰਭਾਵਨਾਵਾਂ ਦੇ ਵਿੱਚੋਂ ਇਹੋ ਹੀ ਲੱਗ ਰਿਹਾ ਕਿ ਇਹ ਸਮਝੌਤਾ ਸਿਰੇ ਚੜ੍ਹ ਸਕਦਾ ਹੈ। ਜੀ ਪੰਡਤ ਸਾਹਿਬ।
ਬਿਲਕੁਲ, ਇਹ ਸਾਰੇ ਮਾਮਲੇ 'ਚ Jagjit Singh Dallewal ਜੀ ਨਾਲ ਫੋਨ ਤੇ ਗੱਲ ਕਰਨ ਦੀ ਕੋਸ਼ਿਸ਼ ਕੀਤੀ, ਉਹਨਾਂ ਦਾ ਪ੍ਰੋਗਰਾਮ ਬਿਜ਼ੀ ਸੀ। ਦੂਜੇ ਬੰਨੇ ਕਿਸਾਨ ਧਿਰਾਂ ਦੇ ਵਿੱਚ ਵੀ ਏਕੇ ਦੀ ਗੱਲ ਤੁਰੀ ਹੈ। ਜੋਗਿੰਦਰ ਸਿੰਘ ਉਗਰਾਹਾਂ, ਜਿਹੜੇ ਕਿ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਪ੍ਰਧਾਨ ਨੇ ਤੇ ਇੱਕ ਵੱਡੇ ਕਿਸਾਨ ਆਗੂ ਵੀ ਨੇ, ਇੱਕ ਬੇਬਾਕ ਤਕਰੀਰ ਪੱਖੋਂ ਉਹ ਜਾਣੇ ਜਾਂਦੇ ਨੇ। ਖੈਰ, ਉਹਨਾਂ ਨੇ ਵੀ ਇੱਕ ਨੁਕਤਾ ਦਿੱਤਾ ਕਿ ਕਿਸਾਨ ਧਿਰਾਂ, ਖਾਸ ਕਰਕੇ ਉਹਨਾਂ ਨੇ Jagjit Singh Dallewal, Sarvan Singh Pandher ਹੋਰਾਂ ਨੂੰ ਸਨਮੁਖ ਹੁੰਦਿਆਂ ਏਕੇ ਦੀ ਗੱਲ ਤੋਰੀ ਹੈ। ਹੁਣ ਅੱਗੇ ਵੇਖਣਾ ਹੋਵੇਗਾ ਕਿ ਕਿਸਾਨ ਧਿਰਾਂ ਦੇ ਵਿੱਚ ਏਕਾ ਜਿਹੜਾ ਉਹ ਅਗਲੇ ਸਮੇਂ ਕਿਸ ਤਰ੍ਹਾਂ ਕਿਸ ਪਾਸੇ ਨੂੰ ਤੁਰਦਾ ਹੈ ਤੇ ਦੂਜੇ ਬੰਨੇ ਜਿਹੜੀ ਹੈ ਹੁਣ ਵਿਚੋਲਗਿਰੀ, ਜਿਹੜਾ Deadlock ਕੇਂਦਰ ਸਰਕਾਰ ਨਾਲ ਬਣਿਆ ਹੋਇਆ ਪਿਛਲੇ ਸਮੇਂ ਤੋਂ, ਉਹ ਕਦੋਂ ਕਿਵੇਂ ਟੁੱਟਦਾ ਹੈ। ਡਾਕਟਰ ਸਾਹਿਬ, ਇਸ ਸਾਰੀ ਗੱਲਬਾਤ ਲਈ ਤੁਸੀਂ ਚੈਨਲ e-Mission Punjabi ਲਈ ਖਾਸ ਸਮਾਂ ਦਿੱਤਾ, ਤੁਹਾਡਾ ਧੰਨਵਾਦ, ਸ਼ੁਕਰੀਆ ਜੀ।
ਬਹੁਤ।
E mission Punjabi.